ਬੰਦ ਕੜਾਏ ਮਾਹੀ ਵੇ ਜੜਤ ਜੜਾਏ ਜਾਂਦਾ ਜਾਂਦਾ ਸੁਣਿਆ ਪਾ ਜਾ ਚਾਤੀ ਟੋਲਾ ਉਮਰ ਨਿਆਣੀ ਮਾਹੀ ਵੇ ਲੱਕ ਮੇਰਾ ਪਤਲਾ આખ તેરી ખચરી સોણ્યા ચોડી તેરી શાતી જે બચ કલમ માહી વે હાથ કિતાબા વેચ કિતાબા સોણ્યા લિખદાય બાતી ટો ਪੱਤੀ ਮੇਰੇ ਮਹਿੰਦੀ ਮਾਹੀ ਵੇ ਨਣੀ ਮੇਰੇ ਸੁਰਮਾ ਗੱਲਾਂ ਕਰੀਏ ਸੋਣਿਆ ਬੈਠ ਸਬਾਤੀ ਟੋਲਾ ਪੈਨੇ ajo

ਤੁਰ ਆ ਜਾਂਦਾ ਮਾਹੀ ਵੇ ਖੜੀ ਮੈਂ ਚੁਬਾਰੇ ਮੈਂ ਤੇਰੀ ਦੂਰੋਂ ਸੁਣਿਆ ਟੋਰ ਪਛਾਣੇ ਦੀ ਟੋਲਾ ਲਾਮ ਨਾਲ ਸਾਡੇ ਚੱਕ ਬੇਗਾਨੇ பரய கலமோல பரயக்கத்தி டோலி ਧੰਨਵਾਦ ਜੀ ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਇਹ ਵਾਲਾ ਗੀਤ ਲਾਈਕ ਔਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਜੀ ਜੇ ਤੁਸੀਂ ਸਾਡੇ ਨਾਲ ਪਹਿਲਾਂ ਤੋਂ ਹੀ ਜੁੜੇ ਹੋਏ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਤੁਹਾਡੇ ਸਪੋਰਟ ਤੁਹਾਡੇ ਪਿਆਰ ਸਤਿਕਾਰ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ ਤੁਹਾਡੇ ਹੌਸਲੇ ਨਾਲ ਸਾਡਾ ਹੋਰ ਦਿਲ ਕਰਦਾ ਕਿ ਅਸੀਂ ਵਧੀਆ ਤੋਂ ਵਧੀਆ ਲੋਕ ਗੀਤ ਵਿਰਸੇ ਨਾਲ ਜੁੜੀਆਂ ਹੋਈਆਂ ਜੋ ਰਸਮਾਂ ਲੋਕਗੀਤ ਹੈ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ ਤੁਹਾਡੇ ਨਾਲ ਸਾਂਝ ਪਾਉਂਦੇ ਰਹੀਏ ਕੁਝ ਤੁਹਾਡੇ ਤੋਂ ਸਿੱਖਦੇ ਰਹੀਏ ਤੇ ਕੁਝ ਜਿੰਨਾ ਕੁ ਸਾਨੂੰ ਆਉਂਦਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ ਜੀ ਤੇ ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਮਿਲਦੇ ਆਂ ਜੀ ਅਗਲੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਧੰਨਵਾਦ ਜੀ